ਜੇਲ ਛੱਡਣ ਤੋਂ ਪਹਿਲਾਂ ਦਵਾਰੇ ਜੇ ਰਿਮਾਨਡ ਨਹੀਂ ਮਿਲਿਆ ਜੱਜ ਨੇ ਦਵਾਰਾ ਕਹਦਾ ਜੇਲ ਛੱਡ ਦਿਓ ਉਦੋਂ ਬਾਅਦ ਸੀ ਸਿ ਸੀ ਸਟਾਫ ਦੇ ਲਿਆਣੇ ਲਿਆਈ ਸੀ ਤੇ ਸੀ ਸਟਾਫ ਦੇ ਵਿੱਚ ਤੈਨੂੰ ਕਿਹਾ ਗਿਆ ਸੀ ਭਾਂਡੇ ਨੂੰ ਅੱਜ ਤੂੰ ਬੰਦਾ ਬੜੇ ਨੂੰ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀਆਈ ਕੀ ਹੁੰਦਾ 379 ਬੀ ਦਾ ਮੁਕੱਦਮਾ ਇੱਕ ਹੋਰ ਦੇ ਦਿੱਤਾ ਕਹਦਾ ਮੁਕੱਦਮਾ ਚੇਂਦੀ ਖੋਣ ਦਾ ਮੁਕੱਦਮਾ ਜਿਸ ਤਰੀਕੇ ਨਾਲ ਪਹਿਲਾਂ ਸੀ ਸਟਾਫ ਦੇ ਵਿੱਚ ਤੈਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ, ਉਹਦੇ ਪਾਣੀ ਪਾਇਆ, ਉਹਦੀਆ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜਣਾ। ਹੋਣੇ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਨਲਾਈਨ ਸਟਾਫ ਚ? ਕਿ ਤੁਸੀਂ ਆਪਸਾਂ ਦਾ। ਉਹ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਹੇ ਸੋਚਣ ਵਾਲੀ ਗੱਲ। ਕੀ ਪਾਂਦਾ ਕੇ ਦਾ ਪੁੱਤ ਨਹੀਂ? ਇਹਦਾ ਭਰਾ ਨਹੀਂ, ਇਹਦਾ ਬੱਚਾ ਨਹੀਂ। ਉਹਦੀ ਮਾਂ ਵੀ ਮਰੀ ਗਈ ਐ। ਸਿਰ ਇਕੱਲਾ ਪਿਓ ਹੀ ਐ ਘਰੇ ਭਰਾ ਹੀ ਐ। ਜਿਹਨੂੰ ਤੂੰ ਲੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹ ਦੀ ਵੀਡੀਓ ਬਣਾ ਕੇ ਦੇਖ ਰਿਹਾ ਵੀਡੀਓ ਕਾਲ ਤੇ ਦੇਖ ਰਿਹਾ ਵੀ ਟੁੱਟ ਰਿਹਾ ਕਿ ਨਹੀਂ ਟੁੱਟ ਰਿਹਾ ਇਹ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਚੌਂਦੀ ਹੈਗੀ ਆ ਇਹਨਾਂ ਦਾ ਮੈਨੂੰ ਜਵਾਬ ਅੱਥੋਂ ਮੰਗਣਗੇ ਵੀ ਇਹੀ ਹੋਇਆ ਇੱਕ ਪਰਸੇ ਜਵਾਨ ਕੋਈ ਦੂਜਾ ਦੇ ਦਤਾ ਉਹ ਕੋ ਜਮਾਨਤ ਹੋਈ ਉਹ ਜਮਾਨਤ ਰੱਦ ਕਰਾਉਣ ਦੀ ਦਾ ਤਰਪਾ ਕਮਾਨ ਵਾਗਾ ਸੀ ਸੁਪਰੀਮ ਕੋਰਟ ਪੰਡ ਕੋੜ ਰੁਪਇਆ ਭਾ ਜਮਾਨ ਨੇ ਸਪਾਲ ਸਿੰਘ ਖੈਰ ਦੀ ਜਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਸਿੱਧੂ ਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 20000 ਰੁਪਿਆ ਅਜੰਤ ਕੋਲੋਂ ਲੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਐ ਜਿਨੇ ਲੱਖਾਂ ਰੁਪਈਆਂ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਭਾਨਾ ਸਿੱਧੂ ਮਲੇਰਕੋਟਲੇ ਜਿਹੜੇ ਵਿੱਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲੇ ਹੀ ਕਿਹਾ ਸੀਗੇ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮਕਦਮਾ ਨੰਬਰ 8 379 ਬੀ ਦਾ ਮਕਦਮਾ ਇੱਕ ਹੋਰ ਦੇਤਾ ਕਹਦਾ ਮਕਦਮਾ ਚੈਨੀ ਖੋਣ ਦਾ ਮਕਦਮਾ ਵੀ ਭਾਨੇ ਨੇ ਚੈਨੀ ਖੋਹੀ ਹੈ 379 ਬੀ ਖੋਹ ਦਾ ਮਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੁੰਨੋ ਤਣ ਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਉਣ ਵਾਲੇ ਦਿਨਾਂ 'ਚ ਇਹ ਤੁਸੀਂ ਆਪ ਹਿਸਾਬ ਲਾ ਲਿਓ ਆਪ ਸੋਚ ਲਿਓ ਇਹ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁਚੜੇਪਣੇ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾ ਦੇਖ ਰਹੇ ਆ ਵੀ ਕਿਵੇਂ ਚੈਨੀ ਖਊਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਔਰ ਇੱਥੋਂ ਦਾ ਸਾਫ ਨਜ਼ਰ ਆਉਂਦਾ ਨਾ ਸਾਫ ਸਮਝ ਆਉਂਦੀ ਆ ਗੱਲ ਦੀ ਜਿਹੜੇ ਕਈ ਆਮ ਆਦੀ ਪਾਰਟੀ ਦੇ ਹਮਾਇਤੀ ਚੀਕਾ ਮਾਰਦੇ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸਾ ਦਾ ਭਾਨੇ ਨੇ ਲੈ ਲੇ ਹੁਣ ਵੀ ਪੈਸੇ ਮੰਗਲੇ ਹੋਣ ਜੀ ਹੁਣ ਭਾਨੇ ਨੇ ਐ ਵੀ ਕਰ ਦੇ ਹਾਂ ਚੈਨੀਆਂ ਵੀ ਖੋਲਗੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕੋਂ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾ ਦੀ ਵੀ ਸਟਾਈ ਜਾਂਦਾ ਕਟਾਈ ਵੀ ਜਾਂਦਾ ਜਰੀਲ ਵੀ ਕਰਾਈ ਜਾਂਦਾ ਉਹਨਾਂ ਦੀਆਂ ਵੀਡੀਓ ਨੰਗਿਆਂ ਦੀਆਂ ਹੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੁਸੀਂ ਇੱਕੋ ਹੀ ਰੱਟ ਲਾਈ ਰੱਖਣੀ ਹੈ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਆ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣੇ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਭਾਨਾ ਕੇ ਦਾ ਪੁੱਤ ਨਹੀਂ ਇਹਦਾ ਭਰਾ ਨਹੀਂ ਕਿਸੇ ਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਐ ਉਹਦਾ ਇਕੱਲਾ ਪਿਓ ਹੀ ਐ ਘਰੇ ਭਰਾ ਹੀ ਐ ਜਿਹਨੂੰ ਤੂੰ ਲੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀ ਵੀਡੀਓ ਬਣਾ ਕੇ ਦੇਖ ਰਿਆਂ ਵੀਡੀਓ ਕਾਲ ਤੇ ਦੇਖ ਰਿਆਂ ਵੀ ਕੁੱਟ ਰਿਹਾ ਕਿ ਨਹੀਂ ਕੁੱਟ ਰਿਹਾ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਚੋਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅਥੋਂ ਮੰਗਣਗੇ ਜੇ ਦਾ ਮਾਰੀ ਮੋਟੀ ਵੀ ਬਾਈ ਅਣਖ ਗਾਇਤ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 23 ਤਰੀਕ ਨੂੰ ਕੋਰਟ ਦੋਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇਥੋਂ ਜਮਾਨਤ ਉਹ ਦੋ ਪਰਚੇ ਹੋਰ ਉਤੋਂ ਉਹ ਚਾਰ ਹੋਰ ਆਹੀ ਕੁਛ ਚੱਲੀ ਜਾਊਗਾ ਖੈਰ ਈਲੂ ਅੱਜ ਖੈਰ ਈਲ ਹੋਣੀ ਆ ਬਿਲਕੁਲ ਖੈਰ ਨਾ ਵੀ ਇਹੀ ਹੋਇਆ ਇੱਕ ਪਰਚੇ ਜਮਾਨਤ ਉਹ ਹੀ ਦੂਜਾ ਦੇਤਾ ਉਤੋਂ ਜਮਾਨਤ ਉਹ ਹੀ ਉਹ ਜਮਾਨਤ ਰੱਦ ਕਰਾਉਣ ਦੀ ਖਾਤਰ ਪੰਤਮਾਨ ਵਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਪੰਤਮਾਨ ਨੇ ਸੁਖਪਾਲ ਸਿੰਘ ਖੈਰੀ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੀੋਂ ਲਿਆ ਕੇ ਹਾਲਾਂਕਿ 2-250 ਵਕੀਲਾਂ ਦੀ ਕੀਮਤ ਹੈ ਪਰ ਦਿੱਲੀੋਂ ਉਹ ਵਕੀਰ ਲਿਆਦੇ ਇੱਕ ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਆ ਜੀ 5 ਕਰੋੜ ਰੁਪਇਆ ਲੱਗਿਆ ਤੇ ਜੋ ਪੈਸਾ ਕਿੱਥੋਂ ਲੱਗ ਪੰਜਾਬ ਦੇ ਖਜ਼ਾਨੇ ਚ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫਿਊਲ ਪੈਸਾ ਪੰਜਾਬ ਦਾ ਪਾਣੀ ਮੂੰ ਬਹਾਇਆ ਜਾ ਰਿਹਾ ਹੈ 62000 ਰੁਪਏ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਤੇ ਬੋਰਡਾਂ ਤੇ ਜਹਾਜ਼ਾਂ ਦੇ ਤੇਲਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਵਿਆਹਾਂ ਦੇ ਖਰਚੇ ਕੀਤੇ ਜਾ ਰਹੇ ਆ ਉਹ ਦੂਜੇ ਸੂਦਿਆਂ ਦੇ ਵਿੱਚ ਤੇਲ ਫੂਕਿਆ ਜਾ ਰਿਹਾ ਜਹਾਜਾਂ ਵਾਂਗ ਹੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਚਿੱਟਾ ਆਮ ਇੱਥੇ ਹੁਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਨੇ ਆ ਉਹਦਾ ਪੇਪਰ ਹੋ ਗਿਆ ਅੱਜ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ ਦੇ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਦੇ ਰੱਖ ਰਹੇ ਆ ਐਸਾ ਐਕਸਪੀਡੈਂਟ ਨਿਪਸਪਿਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛ ਗਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਏ ਅਸੀਂ ਨਾ ਪੁੱਛ ਗਏ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐਂਬੂਲੈਂਸ ਚਿੱਟਾ ਬਾਈ ਚਿੱਟਾ ਦੱਸ ਦੋ ਪਿੰਡ ਵਾਲਿਓ ਆਵਾ ਬਾਈ ਆਵਾ ਹਾਂ ਐਂਬੂਲੈਂਸ ਵਾਲੇ ਆਪਣੇ ਕੱਢ ਕੇ ਬਾਹਰਲੇ ਰੱਖੀ ਜਾਂਦਾ ਚਿੱਟਾ ਪੁੱਸ ਲੋ ਖੋਲਾ ਬਾਈ ਬਾਹਾਂ ਖੜੀਆਂ ਕਰੋ ਜੇ ਆਮ ਹੈ ਜੇ ਘਟਿਆ ਤਾਂ ਥੱਲੇ ਰੱਖ ਲਿਓ ਬਾਹਾਂ ਆਮ ਆਮ ਯਾਰ ਬਲਾਮਾ ਜੀ ਲੈ ਲਓ ਬਾਦੂ ਅਸੀਂ ਇਹ ਸਵਾਲ ਇਹ ਲੋਕਾਂ ਦੇ ਸਵਾਲ ਆ ਇਹਨਾਂ ਦੇ ਕਿ ਤੂੰ 4 ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ 26 ਜਨਵਰੀ ਅੱਜ ਤੂੰ ਕਿਹਾ ਸੀ ਵੀ 26 ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ ਰੋਡਮੈਪ ਤਿਆਰ ਹੋ ਗਿਆ ਅਸੀਂ 26 ਜਨਵਰੀ ਤੱਕ ਚਿੱਟੇ ਨੂੰ ਜਮ੍ਹਾਂ ਖਤਮ ਕਰ ਦਾਂਗੇ ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ ਮਾਮਾ ਰੋਜ਼ ਬਿਲਕਦੀਆਂ ਪਿੰਡਾਂ ਚ ਹੀ ਜਾਂਦੇ ਆ ਕਿ ਸਾਡੇ ਪੁੱਤ ਬਚਾ ਲੋ ਸਾਡੇ ਪੁੱਤ ਬਚਾ ਲੋ ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ ਤੇ ਜੇ ਅਸੀਂ ਸਵਾਲ ਪੁੱਛਦੇ ਹਾਂ ਰਲਕਦੇ ਆ ਉਹ ਮੇਰੇ ਲਈ ਪਰਚਾ ਦਿੰਦਾ ਹੈ ਤੂੰ ਉਥੇ ਚਿੱਟੇ ਦਾ ਕਰਨ ਤਾਰਨ ਹਰੀਗੇ ਪੱਤਰ ਮੇਰੇ ਤੇ ਪਰਚਾ ਹੋ ਗਿਆ ਕੀਤਾ ਇਹ ਤੂੰ ਇਸ ਕਰਕੇ ਕਿ ਮੈਂ ਸਵਾਲ ਪੁੱਛਦਾ ਹਜੇ ਵੀ ਆਹਲਾ ਬੰਦਾ ਅੰਦਰ ਹੋਰ ਚੈਨੀ ਖੋਣ ਦੇ ਪਰਚੇ ਦੇਤੇ ਕਿ ਸਵਾਲ ਪੁੱਛਦੇ ਅਦਰ ਨੂੰ ਬਾਈ ਹਜੇ ਤੈਨੂੰ ਵੀ ਛੱਟ ਸਕਦੇ ਆ ਯਾਤਰਾ ਚੱਲੀ ਜਾਂਦੀ ਐੜੀ ਤੂੰ ਮੈਨੂੰ ਪੁੱਛਿਆ ਓਥੇ ਇੱਕ ਮਿੰਟ ਉਹ ਖੜ ਜਾ ਤੂੰ ਬਿੱਟੇ ਨਾ ਸੋ ਇਸ ਕਰਕੇ ਪੰਜਾਬ ਦੇ ਲੋਕੋ ਜੇ ਆਪਣੇ ਧੀਆ ਪੁੱਤ ਬਚਾਉਣੇ ਆ ਆਪਾਂ ਯਾਰ ਗੱਲ ਕਰਦੇ ਰਿਹਾ ਆਪਾਂ ਸੁਣਦੇ ਅੱਜ ਵੀ ਵੀ 80 ਦੇ ਦੌਰ ਚ 90 ਦੇ ਦੌਰ ਚ ਕੀ ਹੁੰਦਾ ਰਿਹਾ ਜਿਹੜਾ ਕੌਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਆ ਵੀ ਕਿਵੇਂ ਤਸ਼ੱਦਦ ਕੀਤਾ ਕਿਵੇਂ ਨੰਗੇ ਕਰ ਕਰਕੇ ਚੱਡੇ ਪਾੜੇ ਅੱਖਾਂ ਕੱਢੀਆਂ ਟੋਟੇ ਟੋਟੇ ਕਰਕੇ ਦਰਿਆਵਾਂ 'ਚ ਰੋੜੇ ਕੀ 80 ਦਾ ਦੌਰ ਨਹੀਂ ਹੋਣੇ ਕੀ ਇੰਨੀ ਨਿੱਜੀ ਦਸ਼ਮਣੀ ਪਾਲ ਰਿਹਾ ਭਵੰਤ ਸਾਡੇ ਨਾਲ ਯਾਰ ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੀਆਂ ਸਰਕਾਰਾਂ ਨੂੰ ਕਿੰਨਾ ਕੁਝ ਬੋਲਦਾ ਰਿਹਾ ਹਰ ਸਿਮਰਤ ਕੌਰ ਵਰਗੀਆਂ ਨੂੰ ਇਹ ਸਿਮਰੋ ਵੈ ਫਲਾਨੀ ਐਟਿਵ ਕੀ ਹੈ ਕਿੱਕਲੀਆਂ ਪਾਪਾ ਸੁਣਾਉਂਦਾ ਸੀ ਕੀ ਕੋਈ ਬੋਲਿਆ ਤੂੰ ਕੈਪਟਨ ਮਰਿੰਦਰ ਨੂੰ ਕਿ ਪਜਾਮੀ ਐ ਚਾੜਦਾ ਐ ਇਹ ਅਜਾਸ਼ ਐ ਤੇ ਰੂਸਾਂ ਲਈ ਫਿਰਦਾ ਐ ਤੇਰੇ ਨਾਲ ਕਿਸੇ ਨੇ ਐ ਕੀਤਾ ਨਹੀਂ ਯਾਰ ਤੈਨੂੰ ਨੰਗਾ ਕਰਕੇ ਇਹਨੇ ਢਾਇਆ ਨਹੀਂ ਜਾ ਕੇ ਇਸ ਦੇ ਸੀਐਸਟਾਫ ਸੱਤੇ ਨੇ ਤੂੰ ਅੱਜ ਅਸੀਂ ਤੁਹਾਨੂੰ ਕੋਈ ਦਲੀਲ ਨਾਲ ਸਵਾਲ ਪੁੱਛਦੇ ਆ ਤੁਹਾਡੇ ਨਾਲ ਆ ਵਾਪਰ ਰਿਹਾ ਓਏ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਤਸ਼ਦਦ ਢਾਉਣਗੇ ਦੇ ਨਾਲ ਪਟਿਆਲੇ ਸੀਆਈ ਦੇ ਵਿੱਚ ਇਹ ਪੁਲ ਜਾ ਚੁੱਕਿਆ ਰਿਮਾਂਡ ਤੇ ਉਹਨੂੰ ਤਬੀ ਉਦਦੇ ਇਹ ਗੱਲ ਹੋ ਗਈ ਸੀ ਜਿੱਦੇ ਭਾਂਡੇ ਨੂੰ ਉਦਦੇ ਜੇਲ੍ਹ ਛੱਡਣ ਤੋਂ ਪਹਿਲਾਂ ਦਵਾਰੇ ਜੋ ਰਿਮਾਂਡ ਨਹੀਂ ਮਿਲਿਆ ਜੱਜ ਦੇ ਦਵਾਰਾ ਕਹਤਾ ਵੀ ਜੇਲ੍ਹ ਛੱਡ ਦਿਓ ਉਦੋਂ ਬਾਅਦ ਸੀ ਸਿੀ ਸਟਾਫ ਇਹ ਲੈ ਜਾਣੀ ਲਈ ਆਈ ਸੀ ਤੇ ਸੀ ਸਿੀ ਸਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਂਡੇ ਨੂੰ ਕਿ ਹਲੇ ਤੂੰ ਬੰਦਾ ਬੜੇ ਨਹੀਂ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀਆਈ ਕੀ ਹੁੰਦਾ ਇਹ ਦਵਾਰੇ ਦੀ ਗੱਲ ਹੈ ਤੂੰ ਭਾਂਡੇ ਨੂੰ ਦਵਾਰੇ ਲਗਾਇਆ ਜੋ ਦਿਖਾਉਣ ਲੱਗ ਗਿਆ ਰੰਗ ਆਪਣਾ ਇਹ ਬਈ ਜਿਹਦੇ ਯਾਤਰਾ ਤੇਰੀ ਉੱਦੀ ਕਹਤਾ ਸੀ ਤੂੰ ਵੀ ਇਹ ਕਹੂਗਾ ਕੰਮ ਬਿਲਕੁਲ ਜਿਹਦੇ ਯਾਤਰਾ ਤਰੀਆ 14 ਤੱਕ ਤੁਸੀਂ ਕਹਿਤਾ ਸੀ ਹਾਂ ਕਿ ਸਾਡੀ ਯਾਤਰਾ ਨੂੰ ਰੋਕਣਗੇ ਖੱਲ ਪਾਉਣਗੇ ਸਿਰੇ ਨਹੀਂ ਚੜ੍ਹ ਦੇਣਾ ਸਾਡੇ ਬੰਦੇ ਨੂੰ ਠੱਠ ਕਰਨਗੇ ਸਾਨੂੰ ਫੜਨਗੇ ਝੂਠੇ ਮੁਕਦਮੇ ਦਰਜ ਕਰਨਗੇ ਆ ਦੇਖੋ ਚੈਨੀ ਖੋਣ ਦਾ ਪਰਚਾ ਵੀ ਭਾਣਨੇ ਨੇ ਕਿਸੇ ਕੋਲ ਚੈਨੀ ਖੋਲੀ ਨਹੀਂ ਹੁਣ ਤਾਂ ਬੋਲੋ ਯਾਰ ਹੁਣ ਤਾਂ ਬੋਲੋ ਕੁਛ ਪਿਛਲੇ 10 ਸਾਲਾਂ ਤੋਂ ਕੀ ਮਾਰਾ ਕੋ ਪਰਵਾਹ ਨਹੀਂ ਬਾਈ ਨੇ ਹੂੰ ਬਾਈ ਨੇ ਪਿਛਲੇ 10 ਸਾਲਾਂ ਤੋਂ ਕੀ ਮਾਰਾ ਕਰਦਾ ਮੈਂ ਚਲਾਉਂਦਾ ਹਾਂ ਇਹਦੇ ਅਖਰ ਕੀ ਵੀ ਹੈ ਹੂੰ ਇਸ ਤਰ੍ਹਾਂ ਬਾਈ ਹੁਣੇ ਪੰਜਾਬ ਦੇ ਲੋਕ ਕੋ ਤੁਸੀ ਜਵਾਬ ਦੇਣਾ ਯਾਰ ਅੱਜ ਤਾਂ ਭਰਾਵੋ ਤੁਹਾਨੂੰ ਠੀਕ ਹੈ ਤੁਹਾਡੀ ਮਰਜ਼ੀ ਹੈ ਘਰਾਂ 'ਚ ਬੈਠੇ ਰਹੋ ਤੁਹਾਡੀ ਮਰਜ਼ੀ ਹੈ ਠੀਕ ਹੈ ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋਟੇ ਉਮਰਵਾ ਦੇਣਗੇ ਜਾਂ ਜਿਲਸਤਾ ਦੇਣਗੇ ਠੀਕ ਹੈ ਫਿਰ ਉਹਦੂ ਵਾਰ ਕਰੀ ਜੋ ਭੋਗਾਂ ਦੇ ਕੱਠ ਜਾਂ ਮਰੋ ਮਾਰੀ ਜੋ ਚੀਕਾਂ ਬੰਦਾ ਤਾਂ ਚੰਗਾ ਸੀ ਯਾਰ ਚੰਗੀ ਗੱਲ ਕਰਦਾ ਸੀ ਔਸਤਿਆ ਪਿਆ ਜੇਲਾਂ ਚ ਪਹਿਲਾਂ ਦੋ ਗਮਾਂ ਦੇ ਬਾਈ ਪਿੰਨਾ ਹੁਣ ਹੁਣ ਸਾਮੋ ਨੇ ਹੁਣ ਸਾਮੋ ਇਹੀ ਬੰਦਨ ਸਾਹਿਬ ਰਹਿ ਗਿਆ ਬੁਰਨਾਂ ਬੇਇੱਜ਼ਤੀ ਆ ਤੁਹਾਨੂੰ ਬਾਈ ਬਣ ਕੇ ਕਿ 29 ਤਰੀਕ ਨੂੰ ਇਕੱਠਾ ਬਾਈ ਜੇ ਹੈਗਾ ਅੰਦਰ ਕੋਈ ਰੋ ਹੈਗਾ ਜੀ ਜਵਾਦ ਮਾੜੇ ਮੋਟੇ ਜਉਂਦੇ ਜਾਗਦੇ ਸਟਰ ਟਾਲੀਆਂ ਲੈ ਤੇ ਬਾਈ ਟ੍ਰੈਕਟਰ ਟਾਲੀਆਂ ਲੈ ਕੇ ਕੋਈ ਮਰਜ਼ੀ ਸਾਧਨ ਲੈ ਕੇ ਪਿੰਡ ਕੋਟ ਦਿੰਨਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਤਾਂ ਹਰ ਹਾਸ ਦੇ ਵਿੱਚ ਹਰ ਬੰਦਾ ਉੱਥੇ ਪੰਕਣਾ ਚਾਹੀਦਾ ਸਾਡੀਆਂ ਮਾਮਾ ਭੈਣਾ ਨੌਜਵਾਨ ਬਜ਼ੁਰਗ ਹਰ ਹਾਲਤ ਵਿੱਚ ਪਹੁੰਚੋ ਜੇ ਚਾਹੁੰਦੇ ਆ ਇਹ ਭਾਨੇ ਨੂੰ ਇਹ ਜਬਰ ਤੋਂ ਬਚਾਇਆ ਜਾਵੇ ਜਬਰ ਹੈ ਤੇ ਜ਼ੁਲਮ ਹੈ ਤਸ਼ੱਦਦ ਹੈ ਇਹ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ ਅੱਜ ਬੰਦੇ ਰਾਤ ਨੂੰ ਫੇਰ ਕੀ ਕਰਾਊਗਾ ਉੱਥੇ ਵੀ ਅੱਗੇ ਘਟ ਹੋਈ ਅੱਜ ਹੋਰ ਕਰੂ ਇਹਦੇ ਨਾਲ ਆਪਾਂ ਦੇਖਦੇ ਰਹੇ ਹਾਂ ਕਿਵੇਂ ਗੁਪਤੰਗਾ ਦੇ ਵਿੱਚ ਮਿਰਚਾਂ ਪਾ ਦਿੰਦੇ ਆ ਕੀ ਕੁਛ ਕਰਦੇ ਨੇ ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ ਹਲੇ ਵੀ ਨਾ ਜਾ ਕੇ ਹਲੇ ਵੀ ਨਾ ਸੋਚਿਆ ਫੇਰ ਰੱਬ ਰੱਖਾ ਬਾਈ ਕੰਮ ਕੋਈ ਹੋ ਨਹੀਂ ਰਿਹਾ ਡਾਂਗਾਂ ਨਾ ਦਬਾਉਂਦੇ ਆ ਬਿਲਕੁਲ ਕੰਮ ਕੋਈ ਨਹੀਂ ਹੋ ਰਿਹਾ ਡਾਂਗਾਂ ਨਾ ਦਬਾਉਂਦੇ ਆ ਬਸ ਕੰਮ ਕੋਈ ਹੋ ਨਹੀਂ ਰਿਹਾ ਲੋਕ ਤਰਾ ਤਰਾ ਕਰਦੇ ਆ ਚਿੱਟੇ ਨਾ ਮਰੀ ਜਾਂਦੇ ਆ ਜਵਾਨੀ ਬਾਹਲ ਭੱਜੀ ਜਾਂਦੀ ਆ ਬੇਰਜ਼ਗਾਰੀ ਇੰਨੀ ਵੱਧ ਗਈ ਬੁਰਾ ਹਾਲ ਹੋਇਆ ਪਿਆ ਨਾ ਕਿਸਾਨਾਂ ਨੂੰ ਕੋਈ ਮਿਲਦਾ ਉਹ ਵੀ ਦਵਾਗੇ ਧਰਨਾਂ ਦੇ ਉੱਤੇ ਹੋਏ ਨੇ ਨਾ ਮਜ਼ਦੂਰਾਂ ਨੂੰ ਕੋਈ ਦਿੱਤਾ ਉਹ ਕੇ ਦੀ ਕਣਕ ਘੱਟਦੀ ਕੇ ਦੇ ਬਜੀਫੇ ਘੱਟਦੇ ਕੰਨੇ 100000 ਰੁਪਇਆ ਆਇਆ ਗੁਰੂ ਖਾਤੇ ਚ ਕੱਖ ਨਹੀਂ ਹੋਇਆ ਪਤਾ ਵੀ ਹੁਣ ਲੋਕ ਆ ਗੱਲਾਂ ਪੁੱਛਣਗੇ ਪਿੰਡਾਂ ਦੇ ਹੀ ਜਾਵਾਂਗੇ ਮੁੱਤੇ ਲਿਜਾਉਣ ਦੀਆਂ ਗੱਲਾਂ ਨੇ ਜਦ ਇਹ ਕਹਿੰਦੇ ਸਾਡੇ ਕੋਲੇ ਖੁਸ਼ੀ ਆਉਣ ਵਾਲੀ ਐ ਮੁੱਤਾਂ ਲਿਜਾਉਣ ਦੀ ਗੱਲ ਐ ਆਉਣਲੇ ਦਿਨਾਂ ਦੇ ਵਿੱਚ ਪਤਾ ਨਹੀਂ ਆਏ ਕਹਣਗੇ ਸਾਡੇ ਕੋਲੇ ਬੱਚਾ ਆ ਗਿਆ ਇਹਨੂੰ ਜੀ ਲਈ ਫਿਰੋ ਜੀ ਆ ਛੋਟੇ ਜੀ ਬੱਚਾ ਜੀ ਇਹ ਵੋਟ ਪਾ ਗੱਲਾਂ ਚ ਥੋੜੀ ਜਿਮਾ ਆਪਾਂ ਦੇਖਦੇ ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾ ਲੈਣ ਵੋਟਾਂ ਲੈ ਗਿਆ ਹੁਣ ਬੱਚਾ ਲਿਜਾ ਕੇ ਲੋਕਾਂ ਚ ਫੜਾ ਦਿਆ ਕਰਨਗੇ ਵਿਆਹ ਲਓ ਜੀ ਛੋਟੇ ਜਿਹਾ ਬਾਕ ਹੈ ਲੋਕ ਕਹਿੰਦੇ ਅੱਛਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ ਕੰਪੈਨ ਚਲਾਉ ਆਉਣ ਵਾਲੇ ਦਿਨਾਂ ਚ ਕੰਪੈਨ ਵੀ ਚਲਾਉ ਹਾੜੀ ਵੀ ਵੱਡੂ ਹਾਂ ਸਾਰੇ ਡਰਾਮੇ ਕਰ ਲਏ ਇਹਨਾਂ ਨੇ ਮੈਂ ਛੋਡੇ ਵਰਗਾ ਮੈਂ ਜਣਾ ਮੁਰੇ ਪੈਂਦਾ ਰਿਹਾ ਲਾ ਕੇ ਮੱਛਰਦਾਨੀਆਂ ਮੈਂ ਆਛੇ ਦੇ ਹੈਂਡਲ ਮਾਰਦਾ ਰਿਹਾ ਮੈਂ ਜੈਨ ਢੋਲੀਆਂ ਬਦਲਦਾ ਰਿਹਾ ਇਹ ਸਾਰੇ ਡਰਾਮੇ ਹਲੇ ਚਲਾਉਣੇ ਆ ਹੋਰ ਪਤਾ ਨਹੀਂ ਕੀ ਕਰਨੇ ਆ ਇਹਨਾਂ ਦਾ ਬੋਰਡ ਲੱਗ ਗਿਆ ਨਾ ਬੱਚੇ ਵਾਲੇ ਪਤਾ ਨਹੀਂ ਕੁਛ ਵੀ ਇਹ ਬੋਰਡ ਵਿੱਚ ਵਾਕ ਰੱਖ ਸਕਦੇ ਆ ਬੋਰਡ ਲੱਗ ਸਕਦਾ ਮੁੱਖ ਮੰਤਰੀ ਦੇ ਘਰੇ ਭਾਈ ਬੱਤਿਆ ਹੋਇਆ ਕੋਈ ਜਮੂੜਾ ਆ ਰਹੇ ਆ ਜੀ ਰਣਾਵੇਗਾ ਬਈ ਇਹ ਆ ਸੋਡੀ ਮਰਜ਼ੀ ਆ ਭਲਾ ਬੋਸੀਂ ਬੋਲਦੇ ਆ ਜਗਾਉਨੇ ਆ ਆਪਣਾ ਫਰਜ਼ ਆ ਸਾਡੀਆਂ ਜ਼ਮੀਰਾਂ ਇਹ ਯਾਜਤ ਨਹੀਂ ਦਿੰਦੀਆਂ ਕਿ ਜਦੋਂ ਪੰਜਾਬ ਨਾਲ ਧੱਕਾ ਹੋ ਰਿਹਾ ਜੁਲਮ ਹੋ ਰਿਹਾ ਪੰਜਾਬ ਮਾਰਿਆ ਲੁੱਟਿਆ ਕੁੱਟਿਆ ਬਰਬਾਦ ਕੀਤਾ ਜਾ ਰਿਹਾ ਸਾਡੀ ਬੋਲੀ ਸਾਡੇ ਪਾਣੀ ਸਾਡੇ ਇਤਿਹਾਸ ਸਾਡੇ ਵਿਰਸੇ ਤਾਂ ਪਿੰਡ ਪਿੰਡ ਫਿਰਦੇ ਆ ਅੱਜ ਵੀ ਪਿੰਡ ਅਸੀਂ ਹੁਣ ਐਸ ਵੇਲੇ ਆ ਪਿੰਡ ਬਈ ਵਾਲਾ ਚੱਠੇ ਵਾਲਾ ਜੀਤ ਸਿੰਘਾਂ ਵਾਲਾ ਸੀ ਵਾਲਾ ਬੰਦਾ ਵੇ ਇੰਨੇ ਜ਼ਮੀਰਾਂ ਦੇ ਕੱਲੇ ਔਦਾਂ ਵਾਲੀ ਦੱਬੀਆਂ ਪਈਆਂ ਨੇ ਉਹਨਾਂ ਨੂੰ ਆਏ ਗਏ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਫੋਨਨੇ ਹੋ ਮੌਤ ਦਾ ਕਾਨੂੰਨੀਆਂ ਤੁਸੀਂ ਇੱਕ ਵਾਰੀ ਯਾਦ ਕਰ ਵੀ ਸਾਡੇ ਪੰਜਾਬ 'ਚ ਕੀ ਹੋ ਰਿਹਾ ਥੱਲੇ ਇੱਕ ਔਦਾਂ ਲਾਤਾ ਕੋਈ ਬਲਾਕ ਲਾਤਾ ਥੱਲੇ ਔਦਾਂ ਔਦਿਆਂ ਪਿੱਛੇ ਆਉਂਦੇ ਜ਼ਮੀਰਾਂ ਨੂੰ ਥੱਲੇ ਦੱਬੀ ਜਾਂਦੇ ਨਹੀਂ ਨਹੀਂ ਪਾਨਾ ਦੇ ਝੋਟਾ ਫੇਰ ਸਿਸਟਮ ਚੋਂ ਪੈਦਾ ਹੋਇਆ ਜੇ ਸਰਕਾਰਾਂ ਕਰਨ ਪਾਨਾ ਝੋਟ ਦੀ ਕੀ ਲੋੜ ਹੀ ਨਹੀਂ ਕੰਜਰੀ ਵਾਲੀ ਬਾਈ ਮੋਦੀ ਵੀ ਸੁਣਦਾ ਪਹਿਲਾਂ ਇਹ ਕਹਿੰਦਾ ਸੀ ਬਾਈ ਬੜਾ ਬੜਾ ਦੇ ਹੈਲੀਕਾਪਟਰ ਚੋਂ ਅੱਗ ਨਹੀਂ ਲੰਦੀ ਚੁੱਲਿਆਂ ਦੀ ਗਰੀਬਾਂ ਦੇ ਹੁਣ ਇਹਦਾ ਜਹਾਜ਼ ਕਿਹੜਾ ਗਲੀਆਂ ਚ ਚੱਲਦਾ ਬਾਈ ਗਨਮੈਨ ਦੇਖ ਲੈ ਕਿ ਬਾਈ ਇਹ ਗਨਮੈਨ ਸਾਰੇ ਤਾਂ ਹੋਣੀ ਸਿਕਿਉਰਟੀ ਆ ਜੀ ਕੀ ਬਦਲਿਆ ਢੱਕਾ ਨਹੀਂ ਬਦਲਿਆ ਇਕੱਲੇ ਧਰੋਂ ਜੋ ਕਹਿੰਦੇ ਨੇ ਉਹੀ ਕੁਝ ਕਰਦਾ ਇਹ ਠੀਕ ਆ ਬਾਈ 23 ਤਰੀਕ ਨੂੰ ਮਿਲਦੇ ਆ ਤੇ ਪੀੜ ਅੰਦਰ ਉੱਠੇ ਬਾਈ ਬਣ ਕੇ ਕਿੰਨੇ ਯਾਰ ਭਾਨੇ ਨਾਲ ਹੀ ਹੋ ਰਿਹਾ ਸਾਡੇ ਨਾਲ ਹੋ ਰਿਹਾ ਬਾਰੇ ਸਾਰਿਆਂ ਦੀ ਉਹਨੇ ਯਾਦ ਰੱਖਿਓ ਬਕਸਾ ਕੋਈ ਤੁਹਾਨੂੰ ਜਣਾ ਨਹੀਂ ਜਾ ਕੇ ਖੜਗੇ ਬਾਈ